ਹੁਣ ਕਦਾ ਪਾਣੀ ਸਾਨੂੰ ਬਿੱਲਾ ਕੱਢ ਲਿਆ। ਮੈਂ ਤਾਂ ਸੁੱਤੀ ਵੀ ਉਸ ਰਾਤ ਐਡਾ ਐਡਾ ਪਾਣੀ ਦੇ ਵਿੱਚ ਮੰਜਿਆਂ ਤੇ। ਉਹ ਆਂਦਾ ਮੈਂ ਤਾਂ ਨਹੀਂ ਛੇ ਮੈਂ ਆ ਮੈਂ ਕਿ ਮੈਨੂੰ ਪਰਵਾਹ ਹੀ ਕੋਈ ਨਹੀਂ, ਮਾਲਕ ਦੀ ਨਹੀਂ ਕਿਹੜਾ ਸਿਰ ਤੇ ਖਾ।
ਬੇਬੇ, ਤੁਸੀਂ ਆਉਂਦੇ ਨਹੀਂ ਸੀ, ਡਰ ਨਹੀਂ ਲੱਗਦਾ ਅੰਦਰ ਇੰਨਾ ਪਾਣੀ ਆ?
ਕੋਈ ਨਹੀਂ ਡਰ ਲੱਗਦਾ।
ਸੱਪ ਕੰਧ ਦੇ ਉੱਤੇ ਫਿਰਦਾ ਸੀ ਤੇ ਕਿਸਾਨ ਮੰਜਾ ਲਾਈ ਬੈਠਾ।
ਫੁੱਟ ਵੇਖ ਲਿਆ, ਇੱਕ ਮੇਰੇ ਪੁੱਤਰ ਦਾ ਤੇ ਇੱਕ ਮੇਰੇ ਦੇਵਰ ਦਾ, ਇੱਕ ਇੱਕ ਮੇਰੇ ਘਰ ਦਾ ਸਮਾਂ ਬੜੀ ਛੇਤੀ ਦੇ ਖਾਏ ਪਾਏ ਨੂੰ। ਹੁਣ ਉਹ ਰੱਬ ਲੈ ਗਿਆ, ਕੋਈ ਵਸਤ ਮੇਰੇ ਹੈ ਨਹੀਂ। ਹੁਣ ਉਹਦਾ ਹੀ ਆਸਰਾ ਮੈਂ ਮੰਨ ਲਾਂ।
ਤੁਹਾਡੇ ਕਿੰਨੇ ਬੱਚੇ ਸੀਗੇ?
ਮੇਰੇ ਆਏ ਸੱਤ ਬੱਚੇ, ਸੱਤਾਂ ਵਿੱਚ ਮੇਰੇ ਇੱਕ ਰਹਿ ਗਈ ਏ, ਸਾਰੇ ਮਾਲਕ ਨੂੰ ਪਿਆਰੇ ਲੱਗਣ ਤੋਂ ਲੈ ਗਿਆ। ਨਿੱਕੇ ਨਿੱਕੇ ਨਹੀਂ ਗਏ, ਵੱਡੇ ਵੱਡੇ ਹੋ ਤੇ ਗਏ।
ਜਵਾਨ ਸੀਗੇ?
ਨਹੀਂ, ਕੋਈ ਜਵਾਨ ਹੋ ਤੇ ਕੋਈ ਚੌਂ ਸਾਲਾਂ ਦਾ, ਕੋਈ ਪੰਜਾਂ ਸਾਲਾਂ ਦਾ।
ਅੱਜ ਤੁਹਾਡੀ ਮਤਲਬ ਕਣਕ ਵੀ ਬੀਜੀ ਗਈ?
ਹਾਂ, ਬੀਜੀ ਗਈ।
ਹੂੰ।
ਹਾਂ, ਇੰਨਾ ਹੀ ਤੁਹਾਡਾ ਧੰਨਵਾਦ, ਤੁਹਾਡੀ ਹਯਾਤੀ ਹੋਵੇ, ਮਾਲਕ ਤੁਹਾਡੀ ਹਯਾਤੀ ਕਰੇ। ਮੈਂ ਤਾਂ ਇੰਨਾ ਹੀ ਬੜਾ ਕੁਝ ਨਹੀਂ, ਮੈਨੂੰ ਘਣੀ ਚਾਹੀਦਾ ਹੀ ਕੋਈ ਨਹੀਂ, ਮੈਨੂੰ ਤੇ ਇੱਕ ਰੱਬ ਮਿਲਣਾ ਚਾਹੀਦਾ।
ਤੁਹਾਨੂੰ ਕੁਛ ਨਹੀਂ ਚਾਹੀਦਾ?
ਮੈਨੂੰ ਕੋਈ ਨਹੀਂ ਆਈ।
ਇਹ ਬਹੁਤ ਸਬਰ ਹੈ ਜੀ। ਸਵੇਰੇ ਵੀ ਜਦੋਂ ਅਸੀਂ ਇੱਥੇ ਆਏ ਸੀਗੇ, ਪ੍ਰਧਾਨ ਜੀ ਹੁਣੀ ਅੱਗੇ ਜਦੋਂ ਦੇਖ ਕੇ ਗਏ ਆ ਲੋਕੇਸ਼ਨ ਸਾਰੀ ਸਵੇਰੇ, ਤੇ ਉਦੋਂ ਵੀ ਮਾਤਾ ਜੀ ਨੂੰ ਅਸੀਂ ਪੁੱਛਿਆ ਸੀਗਾ ਸੀਗਾ ਦੱਸੋ ਅਸੀਂ ਤੁਹਾਡਾ ਕੀ ਸਹਿਯੋਗ ਕਰ ਸਕਦੇ। ਮਾਤਾ ਕਹਿੰਦੀ ਮੈਨੂੰ ਕੁਝ ਨਹੀਂ ਚਾਹੀਦਾ, ਮੇਰੀ ਬਸ ਕਣਕ ਬੀਜ ਦਿਓ, ਜਿਹਦੇ ਆਸਰੇ ਮੈਂ ਗੁਜ਼ਾਰਾ ਚੱਲਦਾ ਆ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਮੈਂ ਕਿਹਾ ਮੈਂ ਤਾਂ ਮੈਂ ਤਾਂ ਇੱਕ ਮੈਨੂੰ ਕੋਈ ਲੋੜ,
ਜੀ, ਮੈਂ ਤਾਂ ਇਹਨਾਂ ਨੂੰ ਨਗਦ ਰਾਸ਼ੀ ਦੇਣ ਆਇਆ ਕੁਛ।
ਮੈਂ ਤਾਂ ਬਰਾਵਾ, ਮੈਂ ਤਾਂ ਲੋੜ ਹੀ ਕੋਈ ਨਹੀਂ, ਮੈਂ ਕੀ ਕਰਾਂ ਦੀ।
ਲਓ ਮਾਤਾ ਜੀ, ਲਓ ਤੁਸੀਂ। ਨਹੀਂ, ਥੋੜੀ ਭੇਟ ਹੈਗੀ ਆ ਸਾਡੇ ਵੱਲੋਂ। ਇਹ ਮੇਰੇ ਦੋਸਤਾਂ ਵੱਲੋਂ ਅਸੀਂ ਇਕੱਠੇ ਕੀਤੇ ਸੀ, ਇਹ ਤੁਹਾਡੇ ਕੰਮ ਆਏ ਅੱਜ।
ਨਹੀਂ, ਮੈਂ ਮੈਂ ਹਮ।
ਸ਼ਾਇਦ ਅਸੀਂ ਇਸ ਦਿਨ ਵਾਸਤੇ ਇਕੱਠੇ ਕੀਤੇ ਸੀ। ਸਾਨੂੰ ਵੀ ਐਂ ਲੱਗਦਾ ਕਿ ਸਾਡੀ ਅੱਜ ਮਿਹਨਤ ਸਫਲ ਹੋਈ ਹੈ।
ਤਾਂ ਸਤਿ ਸ਼੍ਰੀ ਅਕਾਲ ਜੀ। ਅ, ਬਜ਼ੁਰਗ ਮਾਤਾ ਇਹਨਾਂ ਦੀ ਇੱਕ ਹੜ੍ਹਾਂ ਦੇ ਦੌਰਾਨ ਵੀ ਵੀਡੀਓ ਇੱਕ ਵਾਇਰਲ ਹੋਈ ਸੀ। ਅੱਜ ਅਸੀਂ ਇਹਨਾਂ ਦੇ ਘਰੇ ਹੀ ਆ ਤੇ ਅ, ਕਣਕ ਦੀ ਬਿਜਾਈ ਪਿੱਛੇ ਹੋ ਰਹੀ ਆ। ਮਾੜਾ ਜਿਹਾ ਹਰਜਿੰਦਰ ਨੂੰ ਕਵਾਂਗੇ, ਅ, ਸਾਰੇ ਵੀਰ ਆ ਜਿਹੜੇ ਇੱਥੇ ਲੱਗੇ ਹੋਏ ਆ ਤੇ ਪਿੱਛੇ ਹੋਰ ਵੀ ਸੱਜਣ ਆ ਜਿਹੜੇ ਉਹ ਮਦਦ ਕਰ ਰਹੇ ਆ। ਖਾਸ ਤੌਰ ਤੇ ਅ, ਕਿਸਾਨ ਜਥੇਬੰਦੀ ਅ, ਉਹਨਾਂ ਦੀ ਨਜ਼ਰ 'ਚ ਬੇਬੇ ਕਿਵੇਂ ਆਏ, ਔਰ ਅੱਜ ਹੀ ਬੇਬੇ ਦਾ ਚਲੋ ਤਕਰੀਬਨ ਕੰਮ ਨਿਬੜ ਜਾਣਾ, ਔਰ ਬੇਬੇ ਦੀ ਦਰਦ ਕਹਾਣੀ ਮੈਂ ਤੁਹਾਨੂੰ ਕਿਹਾ ਸੀ ਕਿ ਬਹੁਤ ਜ਼ਿਆਦਾ ਵੱਡੀ ਆ, ਉਹ ਵੀ ਸੁਣਾਵਾਂਗੇ। ਤੇ ਬਾਈ ਹਰੀ ਮਦਦ ਕਰਨ ਪਹੁੰਚੇ ਆ ਅ, ਪੀਲੀਆਂ ਬੰਗਾਂ ਤੋਂ। ਪਹਿਲਾਂ ਤਾਂ ਬਾਈ ਹਰਾਂ ਦਾ ਸਵਾਗਤ ਕਰ ਲੈਂਦੇ ਆ। ਬਾਈ, ਤੁਹਾਡਾ ਪੰਜਾਬ ਪਹੁੰਚਣ ਤੇ ਫਾਜ਼ਿਲਕਾ ਪਹੁੰਚਣ ਤੇ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਸੰਦੀਪ ਸਿੰਘ ਜੀ ਕਲੇਰ।
ਆਪਣੀ ਸਾਰੀ ਟੀਮ ਬਾਰੇ ਦੱਸਿਓ ਜੀ, ਅੱਜ ਤੁਸੀਂ ਜਿਵੇਂ ਇਕੱਠੇ ਹੋ ਕੇ ਬਣਾਉਣ ਦਾ ਕਿਵੇਂ ਪਲਾਨ ਬਣਿਆ ਹੈ ਕਿ ਫਾਜ਼ਿਲਕਾ ਜਾਣਾ?
ਜੀ, ਸਾਡੇ ਕੁਲਦੀਪ ਸਿੰਘ ਜੀ ਹੈਗੇ ਆ ਦੋਸਤ ਜੀ ਕੇ ਐਸ ਟੀਮ ਦੇ। ਉਹਨਾਂ ਨੇ ਕੱਲ ਮੈਨੂੰ ਇੱਕ ਕੋਈ ਪੋਸਟ ਦਿਖਾਈ ਸੀ ਭਾਈ ਸਾਹਿਬ ਉਹਨਾਂ ਦੇ, ਇਹਨਾਂ ਨੇ ਤੁਸੀਂ ਬਣਾਈ ਸੀ ਸ਼ਾਇਦ ਪੋਸਟ ਉਹ, ਤਾਂ ਉਹ ਮੈਨੂੰ ਮਿਲੀ। ਤਾਂ ਕੁਲਦੀਪ ਜੀ ਕਹਿੰਦੇ ਵੀ ਆਪਾਂ ਉੱਥੇ ਜਾਣਾ ਤਾਂ ਹੈਗਾ ਹੀ ਆ, ਤੇ ਇੱਕ ਮਾਤਾ ਜੀ ਬਜ਼ੁਰਗ ਹੈਗੇ ਆ, ਉਹਨਾਂ ਦਾ ਪਰਿਵਾਰ ਜਿਵੇਂ ਬੜਾ ਮੁਸੀਬਤ ਦੇ ਵਿੱਚ ਹੈ ਮਾਤਾ ਜੀ, ਤਾਂ ਤੁਸੀਂ ਉਹਨਾਂ ਦੀ ਕੁਝ ਦੇਖ ਲਓ ਜੇ ਕੋਈ ਮਦਦ ਹੋ ਸਕਦੀ ਹੈ ਤਾਂ। ਤਾਂ ਮੈਂ ਪੀਲੀ ਬੰਗਾ ਦਾ ਰਹਿਣ ਵਾਲਾ, ਮੇਰੇ ਉੱਥੇ ਟੀਮ ਦੇ ਨਾਲ ਮੈਂ ਮੇਰੀ ਕੋਈ ਪਰਸਨਲੀ ਦੁਕਾਨ ਦੇ ਉੱਤੇ ਕੋਈ ਸੇਵਾ ਇਕੱਠੀ ਕੀਤੀ ਸੀ। ਉਸ ਸੇਵਾ ਦਾ ਕੁਝ ਹਿੱਸਾ ਅੱਜ ਮਾਤਾ ਜੀ ਨੂੰ ਵੀ ਦੇਣ ਦੀ ਸਲਾਹ ਕੀਤੀ ਹੈ ਵੀ ਮਾਤਾ ਜੀ ਨੂੰ ਆਪਾਂ ਉਹ ਥੋੜਾ ਪੈਸਾ ਨਾਲ ਮਦਦ ਕਰ ਦਈਏ।
ਬਿਲਕੁਲ ਜੀ,
ਤਾਂ ਮੇਰੇ ਜਿੰਨੇ ਵੀ ਫਰੈਂਡ ਹੈ, ਮੇਰੇ ਜਿੰਨੇ ਵੀ ਦੋਸਤ ਹੈ, ਜਿਨ੍ਹਾਂ ਨੇ ਉਹ ਪੈਸੇ ਇਕੱਠੇ ਕੀਤੇ, ਉਹ ਮੈਂ ਨਹੀਂ ਕੀਤੇ, ਮੇਰੇ ਦੋਸਤਾਂ ਨੇ ਇਕੱਠੇ ਕੀਤੇ ਆ। ਮੈਂ ਮੇਰੇ ਦੋਸਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਉਹਨਾਂ ਦਾ, ਜਿਹੜੇ ਮੇਰੇ ਦੋਸਤ ਇੱਕ ਆਵਾਜ਼ ਦੇ ਉੱਤੇ ਮੈਨੂੰ ਮਤਲਬ ਉਹ ਸਹਿਯੋਗ ਰਾਸ਼ੀ ਉਹਨਾਂ ਨੇ ਦਿੱਤੀ ਹੈ, ਤੇ ਮੈਂ ਉਹ ਸਹਿਯੋਗ ਰਾਸ਼ੀ ਉਹਨਾਂ ਦੀ ਅੱਜ ਉਹਨਾਂ ਦੀ ਉਹ ਜਿਹੜੀ ਸੇਵਾ ਹੈਗੀ ਉਹ ਮਾਤਾ ਜੀ ਨੂੰ ਭੇਂਟ ਕਰਨ ਲੱਗਾ ਹੈਗਾ। ਵਾਹਿਗੁਰੂ ਪਰਮਾਤਮਾ ਜੋ ਮੇਰੇ ਦੋਸਤ ਹੈ ਉਹਨਾਂ ਦੀ ਸਭ ਦੀ ਚੜ੍ਹਦੀ ਕਲਾ ਰੱਖੇ ਜੀ।
ਬਿਲਕੁਲ ਜੀ। ਤਾਂ ਅ, ਕੁਦਰਤ ਕਹਿੰਦੇ ਕਿ ਕਿਤੇ ਨਾ ਕਿਤੇ ਤਾਂ ਜ਼ਰੂਰ ਰਹਿ- ਰਹਿੰਦੀ ਹੈ ਔਰ ਉਹ ਰੱਬ ਹੈ ਜਿਹੜਾ ਕਿਸੇ ਨਾ ਕਿਸੇ ਦੀ ਕਿਵੇਂ ਨਾ ਕਿਵੇਂ ਬਾਂਹ ਕਦੇ ਨਾ ਕਦੇ ਜ਼ਰੂਰ ਫੜਦਾ ਹੈ। ਔਰ ਬੇਬੇ ਦੀ ਕਹਾਣੀ ਹੁਣ ਬੇਬੇ ਤੋਂ ਸੁਣਾਂਗੇ, ਪਰ ਬੇਬੇ ਦਾ ਘਰ ਵੀ ਦਿਖਾ ਦਿਓ ਪਹਿਲਾਂ, ਘਰ ਦੇ ਕਿਹੋ ਜਿਹੇ ਹਾਲਾਤ ਨੇ। ਜਿਸ ਦਿਨ ਇੱਥੋਂ ਰੈਸਕਿਊ ਕਰਕੇ ਲੈ ਕੇ ਗਏ ਜਿਹੜੇ ਸੱਜਣ, ਉਹਦੇ ਚ ਚਾਹੇ ਅ, ਬਿੱਲਾ ਸੀਗਾ, ਬਿੱਲਾ ਵੀ ਕਿਸ਼ਤੀ ਚਲਾ ਰਿਹਾ ਸੀ ਔਰ ਉਹਦੇ ਨਾਲ ਹੋਰ ਟੀਮ ਦੇ ਮੈਂਬਰ ਸੀਗੇ, ਉਹ ਵੀ ਇੱਕ ਤਰ੍ਹਾਂ ਦਾ ਜਿਹੜਾ ਉਸ ਚੀਜ਼ ਨੂੰ ਵੀ ਯਾਦ ਰੱਖਿਆ ਜਾਣਾ ਚਾਹੀਦਾ। ਹਾਲਾਂਕਿ ਬਾਅਦ ਚ ਕਈ ਵਾਰ ਕਿਸ ਤੋਂ ਨਹੀਂ ਉਸ ਜਗ੍ਹਾ ਤੇ ਪਹੁੰਚਿਆ ਜਾਂਦਾ, ਉਹਦੇ ਚ ਕਈ ਕਾਰਨ ਹੁੰਦੇ ਨੇ, ਪਰ ਹਾਂ ਕੁਦਰਤ ਕਿਸ ਤਰ੍ਹਾਂ ਦੇ ਨਾਲ ਅ, ਮਿਹਰ ਕਰਦੀ ਹੈ, ਉਹ ਕਿਸ ਤਰ੍ਹਾਂ ਨਾਲ ਲੋਕਾਂ ਨੂੰ ਲੋ- ਬੰਦਿਆਂ ਦੇ ਨਾਲ ਮਿਲਾਉਂਦੀ ਹੈ, ਇਹ ਵੀ ਇੱਕ ਬਹੁਤ ਕਮਾਲ ਦੀ ਚੀਜ਼ ਹੈ ਇੱਥੇ ਦੇਖਣ ਨੂੰ ਮਿਲੀ। ਬਾਈ ਤੁਸੀਂ ਇੱਧਰ ਆਉਣਾ ਨਹੀਂ ਸੀ, ਪਿੱਛੇ ਪਿੱਛੇ ਬਿਜਾਈ ਕਰਕੇ ਤੁਹਾਡਾ ਟਾਰਗੇਟ ਵੀ ਪੂਰਾ ਹੋ ਗਿਆ ਸੀਗਾ, ਫਿਰ ਇੱਧਰ ਇਹ ਸਬੱਬ ਕਿਵੇਂ ਬਣਿਆ ਕਿ ਮਾਤਾ ਜੀ ਤੁਹਾਡੇ ਤਾਲਮੇਲ ਚ ਆਏ?
ਹਾਂਜੀ। ਅਸੀਂ ਕੱਲ ਬਿਜਾਈ ਜਿਵੇਂ ਆਪਣੇ ਪੱਚੀ ਤਰੀਕ ਤੋਂ ਚੱਲੀ ਜਾਂਦੀ ਹੈ ਜੀ, ਤੇ ਉਹੀ ਬਿਜਾਈ ਦਾ ਸਿਸਟਮ ਚੱਲੀ ਜਾਂਦਾ ਸੀ, ਤੇ ਇੱਥੇ ਕੋਈ ਚਾਰ ਕਿੱਲੇ ਕੱਢਣ ਆਏ ਸੀਗੇ ਅਸੀਂ ਬਿਜਾਈ ਦੇ। ਉੱਥੋਂ ਆਏ ਤੇ ਉਧਰੋਂ ਐ ਨੂੰ ਆਉਂਦੇ ਹੁੰਦੇ ਮੈਨੂੰ ਕੋਈ ਪੈਨ ਦੀ ਲੋੜ ਸੀ ਇੱਕ, ਜਿਵੇਂ ਬਹਾਨਾ ਹੀ ਬਣਨਾ ਹੁੰਦਾ, ਜਿਵੇਂ ਤੁਸੀਂ ਸਬੱਬ ਕਿਹਾ, ਪੈਨ ਦੀ ਲੋੜ ਸੀ। ਬਾਈ ਮੇਰੇ ਨਾਲ ਸੀਗੇ ਇੱਥੋਂ, ਉਹ ਕਹਿੰਦੇ ਆਪਾਂ ਨਾ ਇੱਥੇ ਮਾਤਾ ਜੀ ਦੇ ਘਰੋਂ ਜਾਂ ਇੱਥੇ ਸਾਡਾ ਘਰ ਹੈ, ਉੱਥੋਂ ਆਪਾਂ ਕਿਤੋਂ ਪੈਨ ਲੈ ਲੈਂਦੇ ਹਾਂ ਟਾਹਣੀ। ਇੱਥੇ ਆਏ ਅਸੀਂ, ਰੁਕੇ ਆ ਕੇ, ਤੇ ਮਾਤਾ ਜੀ ਜਦੋਂ ਮੈਂ ਆਇਆ ਤਾਂ ਸਿਰ ਤੇ ਇੰਨੀ ਉਮਰ ਦੇ ਵਿੱਚ ਵੀ ਸਿਰ ਤੇ ਬੱਠਲ ਰੱਖ ਕੇ ਤੇ ਮਿੱਟੀ ਢੋਈ ਜਾਂਦੇ ਸੀ। ਜਦੋਂ ਮੈਂ ਆਇਆ, ਮੈਂ ਆ ਕੇ ਇੱਥੇ ਬਹਿ ਗਿਆ, ਗੱਲਬਾਤ ਕੀਤੀ, ਮਾਤਾ ਜੀ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਆਪਣੇ ਘਰੇ ਕੌਣ ਕੌਣ ਹੈ, ਕਿੱਦਾਂ ਕਿਵੇਂ। ਫਿਰ ਮੈਨੂੰ ਪਤਾ ਲੱਗਾ ਇੱਥੇ ਵੀ ਮਾਤਾ ਜੀ ਇਕੱਲੇ ਰਹਿੰਦੇ ਆ, ਨਾਲ ਇਹਨਾਂ ਦੀ ਇੱਕ ਬੇਟੀ ਹੈ, ਉਹਨਾਂ ਦੇ ਗੋਦ 'ਚ ਵੀ ਇੱਕ ਛੋਟਾ ਜਿਹਾ ਬੱਚਾ ਆ, ਵੀ ਘਰ 'ਚ ਕੋਈ ਕਮਾਈ ਕਰਨ ਵਾਲਾ ਜੀ ਹੈ ਨੀਗਾ। ਤੇ ਮਾਤਾ ਜਿਹੜੇ ਪਤੀ ਪਤੀ ਸੀਗੇ ਉਹਨਾਂ ਦਾ ਵੀ ਤਿੰਨ ਸਾਲ ਪਹਿਲਾਂ ਸਵਰਗਵਾਸ ਹੋ ਗਿਆ ਸੀ। ਤੇ ਮੈਂ ਫਿਰ ਮਾਤਾ ਜੀ ਨੂੰ ਗੱਲਾਂ ਗੱਲਾਂ 'ਚ ਪੁੱਛਿਆ, ਮੈਂ ਕਿਹਾ ਮਾਤਾ ਜੀ ਵੀ ਆਪਣੇ ਕੋਈ ਕਮਾਈ ਦਾ ਸਾਧਨ ਵੀ ਘਰ ਕਿਵੇਂ ਚੱਲਦਾ ਹੈ ਨਾ, ਤੇ ਉੱਤੋਂ ਹੜ੍ਹਾਂ ਦੀ ਮਾਰ ਤਾਂ ਸਾਰਾ ਏਰੀਆ ਝੱਲ ਹੀ ਰਿਹਾ। ਤੇ ਮਾਤਾ ਕਹਿੰਦੀ ਵੀ ਮੇਰੇ ਕੋਲ ਤਾਂ ਗੁਜ਼ਾਰੇ ਜੋਗੀ ਜ਼ਮੀਨ ਹੈ, ਇਹ ਵੀ ਬੀਜਣ ਵਾਲੀ ਪਈ ਹੈ ਤੇ ਗੇਹੂੰ ਬਿਜਾਈ ਨਹੀਂ ਹੋਈ ਹੈ ਨਾ।
ਹੂੰ
ਤੇ ਮੈਂ ਕਿਹਾ ਮਾਤਾ ਜੀ ਅਸੀਂ ਇੱਥੇ ਆਏ ਤਾਂ ਗੇਹੂੰ ਬਿਜਾਈ ਕਰਨੀ ਆ, ਬਾਬੇ ਦੀ ਕਿਰਪਾ ਨਾਲ ਸਾਡੀ ਸੇਵਾ ਲੱਗੀ ਹੈ ਨਾ। ਤੇ ਕੋਈ ਨਹੀਂ, ਮੈਂ ਕਿਹਾ ਮਾਤਾ ਜੀ ਸਵੇਰੇ ਸਭ ਤੋਂ ਪਹਿਲਾਂ ਤੁਹਾਡੀ ਬਿਜਾਈ ਕਰਾਂਗੇ। ਤੇ ਫਿਰ ਇੱਥੇ ਮੈਂ ਫੋਟੋ ਖਿੱਚੀ ਆ, ਮੈਂ ਕਿਹਾ ਚਲੋ ਆਪਾਂ ਵੀ ਕਰਦੇ ਹਾਂ ਵੀ ਕੋਈ ਸਹਿਯੋਗ ਮਿਲ ਸਕੇ ਮਾਤਾ ਨੂੰ ਹਨਾ। ਉਹ ਫਿਰ ਪੋਸਟ ਪਾਈ ਤੇ ਉਹ ਪੋਸਟ ਦੇਖ ਕੇ ਬਾਈ ਜੀ ਹੁਣਾਂ ਨਾਲ ਸੰਪਰਕ ਹੋ ਗਿਆ।
ਹਾਂ ਹਾਂ
ਬਾਈ ਜੀ ਹੁਣੀ ਕਹਿੰਦੇ ਵੀ ਅਸੀਂ ਕੱਲ੍ਹ ਨੂੰ ਆ ਰਹੇ ਹਾਂ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿੰਨੇ ਸਹਿਯੋਗ ਕਰ ਸਕਦੇ ਹਾਂ ਮਾਤਾ ਜੀ ਨੂੰ ਸਹਿਯੋਗ ਕਰਕੇ ਜਾਵਾਂਗੇ।
ਕੀਤਾ ਜਾਏਗਾ। ਠੀਕ ਹੈ ਜੀ, ਬਹੁਤ ਅ, ਤੁਹਾਡਾ ਸ਼ੁਕਰੀਆ। ਔਰ ਬਾਈ ਹੋਰ ਕਲੋਜ਼ ਆ ਜਾ। ਔਰ ਬੇਬੇ ਹਰਾਂ ਦੀ ਜਿਹੜੀ ਅ, ਦਰਦ ਕਹਾਣੀ ਉਹਨਾਂ ਦੀ ਜ਼ਬਾਨੀ। ਬੇਬੇ ਅ, ਤੁਹਾਡੀ ਉਮਰ ਦਾ ਮੈਂ ਤੁਹਾਨੂੰ ਪਹਿਲਾਂ ਵੀ ਪੁੱਛ ਰਿਹਾ ਸੀਗਾ, ਅਸੀਂ ਆਈਡੀਆ ਚ ਮਾਰਿਆ ਵੀ ਸੰਤਾਲੀ ਤੋਂ ਬਾਅਦ ਹੈ ਨਾ।
ਮੈਂ ਤਾਂ ਤੈਨੂੰ ਦੱਸੀ ਆਪ ਤਿੰਨ ਚਾਰ ਸਾਲ ਪਿੱਛੇ ਹੈ ਜਨਮ ਜਨਮ ਹੈ ਤਿੰਨ ਚਾਰ ਸਾਲ ਪਿੱਛੇ ਦਾ।
ਬੇਬੇ ਬਾਈ ਨੇ ਜਿਵੇਂ ਦੇਖਿਆ ਕਿ ਤੁਸੀਂ ਇਕੱਲੇ ਲੱਗੇ ਹੋਏ ਸੀਗੇ, ਕੋਈ ਸਹਾਰਾ ਨਹੀਂਗਾ।
ਹਾਂ। ਆਹ ਰੱਬ ਦਾ ਸਹਾਰਾ ਹੈ, ਕਿਹੜਾ ਸਿਰ ਤੇ ਖਾ ਹੈ। ਠੀਕ ਹੈ, ਤੁਹਾਡਾ ਸਹਾਰਾ ਹੈ, ਮਾਲਕ ਦਾ ਹੈ। ਆਪਾਂ ਤੂੰ ਤੇ ਅਰਦਾਸ ਕਰਿੰਦਾ ਹੀ ਦੋਵਾਂ ਟਾਈਮ, ਮਾਲਕਾ ਤੇਰਾ ਹੀ ਆਸਰਾ ਹੀ, ਤੇਰਾ ਹੀ ਆਸਰਾ ਹੀ। ਹੁਣ ਕਦਾ ਪਾਣੀ ਸਾਨੂੰ ਬਿੱਲਾ ਕੱਢ ਲਿਆ ਹੈ। ਮੈਂ ਤਾਂ ਸੁੱਤੀ ਵੀ ਉਸ ਰਾਤ ਐਡਾ ਐਡਾ ਪਾਣੀ ਦੇ ਵਿੱਚ ਮੰਜਿਆਂ ਤੇ। ਉਹ ਆਂਦਾ ਹੈ, ਮੈਂ ਤਾਂ ਨਹੀਂ ਕਿਹਾ, ਮੈਂ ਆ ਮੈਂ ਕਿਹਾ ਮੈਨੂੰ ਪਰਵਾਹ ਹੀ ਕੋਈ ਨਹੀਂ, ਮਾਲਕ ਦੀ ਨਹੀਂ ਕਿਹੜਾ ਸਿਰ ਤੇ ਖਾ ਹੈ।
ਹੂੰ।
ਕੋਈ ਮੈਨੂੰ ਡਰ ਨਹੀਂ ਲੱਗਾ।
ਤੁਸੀਂ ਜਾਂਦੇ ਨਹੀਂ ਸੀ ਹਨਾ? ਤੁਸੀਂ ਇੱਥੋਂ ਪਾਣੀ 'ਚ ਸੱਪ ਬੈਠੇ ਸੀ ਤੁਹਾਡੇ ਮੱਝਾਂ ਤੇ?
ਮੈਂ ਨਹੀਂ ਜਾਂਦੇ ਆਏ। ਕੋਈ ਨਹੀਂ ਬੈਠੇ, ਉਹ ਜੇ ਕੰਧ ਤੇ ਬੈਠਾ।
ਸੱਪ ਕੰਧ ਤੇ ਬੈਠਾ ਸੀ।
ਮੈਂ ਤਾਂ ਪਰਵਾਹ ਹੀ ਕੋਈ ਨਹੀਂ, ਮੈਂ ਮਾਲਕ ਅੱਗੇ ਨਹੀਂ ਅਰਦਾਸ ਕਰਦੀ ਹੁੰਦੀ ਹਾਂ।
ਹਾਂਜੀ।
ਰੱਬਾ ਤੂੰ ਹੀ ਹੈ ਮੇਰਾ, ਮਾਰ ਤੇ ਭਾਵੇਂ ਜਵਾ ਹੈਂ।
ਤਾਂ ਬੀਬੀ ਅਹ, ਤੁਹਾਡੇ ਵ- ਪਰਿਵਾਰ 'ਚ ਕੀ ਤਰਾਸਦੀ ਹੋਈ?
ਹਾਂ।
ਤੁਸੀਂ ਹੁਣ ਤੁਹਾਡੀ ਇੱਕ ਬੇਟੀ ਆ ਤੇ ਤੁਹਾਡੀ ਇੱਕ ਦੋਹਤੀ ਆ ਹਨਾ?
ਹਾਂ। ਹਾਂਜੀ।
ਨਾ ਕੋਈ ਜਵਾਈ ਦਾ ਸਹਾਰਾ, ਨਾ ਕੋਈ ਪੁੱਤ ਦਾ ਸਹਾਰਾ, ਇਹ ਕਿਵੇਂ ਕੀ ਕਾਰਨ ਬਣਿਆ?
ਹਾਂ, ਕੋਈ ਨਹੀਂ ਕਿਸੇ। ਇਹ ਰੱਬ ਦਾ ਸਹਾਰਾ ਹੈ ਮਾਲਕ।
ਹੂੰ।
ਮੇਰੇ ਆਲ ਪੁੱਤਰ ਹੁਣ ਨੰਦ ਜਾ ਕੇ ਫੋਟੋ ਵੇਖ ਲਿਆ, ਇੱਕ ਮੇਰੇ ਪੁੱਤਰ ਦਾ ਤੇ ਇੱਕ ਮੇਰੇ ਦੇਵਰ ਦਾ, ਇੱਕ ਇੱਕ ਮੇਰੇ ਘਰ ਦਾ ਸਮਾਂ ਬੜੀ ਛੇਤੀ ਦੇ ਖਾਏ ਪਾਏ ਨੂੰ। ਹੁਣ ਉਹ ਰੱਬ ਲੈ ਗਿਆ, ਕੋਈ ਵਸ ਮੇਰੇ ਹੈ ਨਹੀਂ। ਹੁਣ ਉਹਦਾ ਹੀ ਆਸਰਾ ਮੈਂ ਮੰਨ ਲਾਂ, ਕਿਹੜਾ ਲੈ ਗਿਆ।
ਤੁਹਾਡੇ ਕਿੰਨੇ ਬੱਚੇ ਸੀਗੇ?
ਮੇਰੇ ਹੈ ਸੱਤ ਬੱਚੇ, ਸੱਤਾਂ ਵਿੱਚ ਮੇਰੇ ਇੱਕ ਰਹਿ ਗਈ ਏ, ਸਾਰੇ ਮਾਲਕ ਨੂੰ ਪਿਆਰੇ ਲੱਗਣ ਤੋਂ ਲੈ ਗਿਆ। ਨਿੱਕੇ ਨਿੱਕੇ ਨਹੀਂ ਗਏ, ਵੱਡੇ ਵੱਡੇ ਹੋ ਤੇ ਗਏ।
ਜਵਾਨ ਸੀਗੇ?
ਨਹੀਂ, ਕੋਈ ਜਵਾਨ ਹੋ ਤੇ ਕੋਈ ਚੌਂ ਸਾਲਾਂ ਦਾ, ਕੋਈ ਪੰਜਾਂ ਸਾਲਾਂ ਦਾ।
ਮਤਲਬ ਬਹੁਤ ਬਚਪਨੇ 'ਚ।
ਨਾ।
ਮਤਲਬ ਇਹ ਨਹੀਂ ਕਿ ਕੋਈ ਨਸ਼ੇ ਨਾਲ ਮੌਤ ਹੋਈ ਜਾਂ ਕੁਛ?
ਨਾ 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 ਨਾ, ਉਹ ਮੇਰੇ ਪੁੱਤਰ ਹਾਂ, ਕੋਈ ਨਹੀਂ, ਨਾ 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 ਨਾ।
ਕੁਛ ਨਹੀਂ ਸੀਗਾ ਇਸ ਤਰ੍ਹਾਂ ਦਾ। ਉਹ ਕੁਦਰਤੀ ਮਤਲਬ ਛੇ ਬੱਚੇ ਤੁਹਾਡੇ ਹੱਸਦੇ ਖੇਡਦੇ ਬ- ਜਵਾਨ ਵੀ ਸੀਗੇ, ਤੁਸੀਂ ਕਹਿੰਦੇ ਹੋ ਕਿ ਚੱਲਦੇ ਫਿਰਦੇ ਸੀਗੇ, ਚੰਗੇ ਭਲੇ ਸੀਗੇ, ਨਾ ਕੋਈ ਰੋਗ ਸੀ।
ਮਾਲਕ ਲੈ ਗਿਆ। ਹਾਂ। ਚੰਗੇ ਬ- ਕੋਈ ਨਹੀਂ, ਬੁਖਾਰ ਇੱਕ ਉੱਪਰ ਛੜ ਆਈ ਹੋਈ। ਅਸੀਂ ਇੱਥੋਂ ਲੈ ਗਏ ਸ਼ਹਿਰ, ਸ਼ਹਿਰ ਸਾਨੂੰ ਫਰੀਦਕੋਟ ਤੇ ਗੱਲ ਨੂੰ ਉੱਥੇ ਸਾਰੇ ਪੁੱਤਰ ਮੁੱਕ ਗਿਆ। ਘਰੇ ਆ ਕੇ ਰੋਂਦੇ ਪਿੱਟਦੇ। ਹੁੰਦਾ ਹੁੰਦਾ ਫੋਟੋ ਸਾਵਾ ਅੰਦਰ ਅਜੇ ਖੜਾ ਹੈ। ਹਾਂ।
ਹੂੰ ਹੂੰ। ਤੇ ਸਾਰਿਆਂ ਨਾਲ ਹੀ ਐਂ ਹੋਈ, ਛੇ ਦੇ ਛੇ ਬੱਚੇ ਜਿਹੜੇ ਗਏ?
ਮਿਲਕ ਲਾ ਗੰਦਾ ਬੁਖਾਰ ਚੜਦਾ, ਰੱਬ ਲੈ ਜਾਣਾ।
ਸਾਰਿਆਂ ਨਾਲ ਹੀ ਇਸ ਤਰ੍ਹਾਂ?
ਇਵੇਂ ਹੋਈ ਹੈ। ਹੋਰ ਘਣਾ ਰੋਗ ਕੋ ਨਹੀਂ ਹੋਇਆ।
ਹੂੰ। ਹੁਣ ਇੱਥੇ ਤੁਸੀਂ ਵੇਖ ਰਹੇ ਹੋ ਕਿ ਲੋਕ ਮਦਦ ਕਰਦੇ ਆ ਇੱਕ ਦੂਜੇ ਦੀ ਵੱਧ ਚੜ ਕੇ। ਚਲੋ ਤੁਸੀਂ ਰੱਬ ਤੇ ਵਿਸ਼ਵਾਸ ਕਰਦੇ ਹੋ, ਰੱਬ ਹੀ ਭੇਜਦਾ।
ਮੈਂ ਤਾਂ ਉਹਦੇ ਤੇ ਕਿ ਆਹ ਕਿਹੜਾ ਸਿਰ ਤੇ ਖਾ।
ਹੂੰ।
ਆਪਾਂ ਤਾਂ ਰਾਤੀ ਦੇਣ ਏ ਮਾਲਕਾ, ਮੈਂ ਨਾ ਕਿਸੇ ਨਾਲ ਲੜ ਸਕਦੀ, ਨਾ ਮੈਂ ਲੜਨਾ, ਨਾ ਤਾਂ ਮੈਨੂੰ ਲੜਨ ਜੋਗਾ ਛੱਡਾ ਹੀ। ਇੱਕ ਮੈਨੂੰ ਤੇਰਾ ਆਸਰਾ ਹੈ, ਕਿਹੜਾ ਮੇਰਾ ਬੁਰਾ ਮੰਗਸੀ ਨਾ, ਉਹਦੇ ਨਾਲ ਤੂੰ ਹੀ ਪੂਰਾ ਲੈਣਾ, ਮੈਂ ਨਹੀਂ ਲੈ ਸਕਦੀ। ਆਪਾਂ ਤਾਂ ਆ ਆਖੀਂਦਾ ਕਿ ਇਹ ਗੱਲ ਮਾੜੀ ਹੈ।
ਹੂੰ, ਚੰਗੀ ਗੱਲ।
ਹੈਂ, ਠੀਕ ਹੈ, ਮੈਂ ਕਿਹੜਾ ਮੇਰਾ ਖਾਸੀ ਨਾ ਉਹ ਪਿੰਨ ਤੇ ਖਾਵੇ ਮਾਲਕਾ ਹੈਂ।
ਹੂੰ, ਹੂੰ।
ਕਿਹੜਾ ਮੇਰਾ ਅਗੇਰੇ ਮੇਰਾ ਬੜੀ ਦੁਨੀਆ ਆਈ ਆਂਦੀ ਈ ਵੀ ਇਹਨੂੰ ਲੁੱਟ ਲਈਏ ਲੁੱਟ। ਮੈਂ ਕਿਹੜਾ ਮੇਰਾ ਖਾਸੇ ਪਿੰਨ ਤੇ ਖਾਵੇ ਮਾਲਕਾ, ਮੈਂ ਨਹੀਂ ਕੁਝ ਵੀ ਆਖ ਸਕਦੀ।
ਹੂੰ, ਤੁਸੀਂ ਰੱਬ ਤੇ ਹੀ ਛੱਡਤਾ ਸਾਰਾ ਕੁਝ।
ਉਹਦੇ ਤੇ ਮੈਂ ਤਾਂ ਸੱਟਾ ਹੋਏ ਤੇ ਮੈਨੂੰ ਇੱਥੋਂ ਨਾ ਬਾਹਰ ਸੜਕ ਤੇ ਨਾ ਕਰ, ਮੈਨੂੰ ਪਰਵਾਹ ਕੋਈ ਨਹੀਂ।
ਹੂੰ। ਹੂੰ।
ਉਹਦੇ ਮੇਰਾ ਰੱਖਾ ਮਾਲਕ ਹੈ।
ਹੂੰ।
ਹੈਂ, ਉਹ ਹੈ, ਫਿਕਰ ਕੋਈ ਨਹੀਂ।
ਤੇ ਬੇਬੇ ਅ, ਤੁਹਾਡਾ ਜਵਾਈ ਹੈਗਾ ਇੱਕ, ਠੀਕ ਹੈ, ਉਹਦਾ ਕੋਈ ਸਹਾਰਾ ਨਹੀਂ ਤੁਹਾਨੂੰ?
ਹਾਂ। ਉਹ ਸਾਰਾ ਕਦੇ ਉਹ ਲੋਕਾਂ ਦੇ ਨਾ ਚਾਵਾਂ ਚੁੱਕਾਂ ਤੋਂ ਹੋ ਗਿਆ ਈ।
ਹੂੰ।
ਉਹ ਲੋਕਾਂ ਆਖ ਦਿੱਤਾ ਤੂੰ ਜ਼ਮੀਨ ਨਵਾਰ ਆਦੇ ਨਾਂ ਲਵਾ ਲੈ, ਇਹ ਭਾਵੇਂ ਹੋਰ ਨਾ ਪੇਕਾਂ ਨੂੰ ਦੂਜਿਆਂ ਨੂੰ ਤਾਂ ਦੇਵੇ। ਐਂ ਮੈਂ ਕੋਈ ਕਮੀ ਆਈ ਵੀ ਮੈਂ ਆਦੀ ਇੱਕ ਧੀ ਨੂੰ ਛੱਡ ਤੇ ਮੈਂ ਲੋਕਾਂ ਨੂੰ ਦੂਜਿਆਂ ਨੂੰ ਦੇ ਸਾਂ। ਹੈਂ, ਉਹ ਲੱਗ ਗਿਆ ਲਾਈ ਲੱਗ ਲੱਗ ਗਿਆ, ਆਖੇ ਲਾਈ ਲੱਗ ਨਾ ਹੋਵੇ ਘਰ ਵਾਲਾ ਚੰਦਰਾ ਗੁਆਢ ਨਾ ਹੋਵੇ, ਉਹ ਚੰਦਰਾ ਗੁਆਢ ਹੋ ਗਿਆ।
ਹੂੰ।
ਹੈਂ, ਮੈਂ ਤਾਂ ਸਿੱਧੀ ਗੱਲ ਕਰਨੀ ਆ, ਭਾਵੇਂ ਕਿਸੇ ਨੂੰ ਰੰਗ ਚੜ ਜਾਵੇ, ਚੜੇ ਚੜੇ।
ਹੂੰ। ਹੈਗਾ ਹੀ ਉਹਦਾ ਜਦੋਂ ਸਾਰਾ ਕੁਝ ਸਾਂਭ ਲਿਆ ਕੀਤਾ ਕੀ।
ਹਾਂ ਹਾਂ, ਕੀ ਕਰਾਂ, ਮੋੜ ਮਾਲਕ ਦਾ ਸੱਟੀ ਏ, ਮਾਲਕ ਤੇਰੇ ਹੀ ਆਸਰਾ ਈ ਤੇਰੇ। ਮੈਨੂੰ ਲੋਕੀ ਪਾਣੀ ਚਾਹੁੰਦੇ ਕਿ ਮੈਂ ਮੈਨੂੰ ਫਿਕਰ ਹੀ ਕੋਈ ਨਹੀਂ, ਮੈਂ ਤਾਂ ਹੀ ਮਾਲਕ ਨੂੰ ਚਾਹੀ ਫਿਰਦਾ।
ਤਾਂ ਬਿਲਕੁਲ ਜੀ, ਹੌਸਲਾ ਹੈ ਔਰ ਰੱਬ ਨੂੰ ਮੰਨਣ ਵਾਲੇ ਲੋਕ ਨੇ ਔਰ ਉਹ ਰੱਬ ਹੀ ਸ਼ਾਇਦ ਆਪਣੇ ਦੂਤ ਭੇਜਦਾ ਰਹਿੰਦਾ।
ਹਾਂ ਹਾਂ, ਉਸ ਬਿੱਲੇ ਨੂੰ ਰੱਬ ਪਹੁੰਚਾਇਆ ਹੈ, ਬਿੱਲੇ ਨੂੰ ਰੱਬ ਪਹੁੰਚਾਇਆ ਹੈ।
ਹੂੰ ਹੂੰ। ਹੂੰ।
ਉਹ ਮੇਰੇ ਆਦਾ ਅੱਗ ਦੇ ਨਾਲ ਪੁੱਛਦਾ ਗਿਆ ਹੈ, ਬੇੜੀ ਵਿੱਚ ਆਈ, ਇੱਥੋਂ ਬੇੜੀ ਤੋਂ ਚੜਾਇਆ ਸੀ ਥੱਲੇ ਤੋਂ ਤੇ ਆ ਕਾਂਵਾ ਪੱਤਨ ਤੇ ਲੈ ਗਿਆ ਈ।
ਹੂੰ।
ਤੇ ਮੈਂ ਉਹਦੀ ਪੁੱਛਦੀ ਗਈ, ਮੈਂ ਕਿਹਾ ਪੁੱਤਰ ਮੇਰੇ ਤੋਂ ਪਿੱਛੇ ਮੈਨੂੰ ਆਦੀ ਦੱਸ।
ਹੂੰ।
ਉਸੇ ਮੈਨੂੰ ਦੱਸੀ ਏ, ਆਂਦਾ ਮੇਰੇ ਦੋ ਕੁੜੀਆਂ ਨੇ।
ਹੂੰ।
ਹੈਂ,
ਅੱਜ ਤੁਹਾਡੀ ਮਤਲਬ ਕਣਕ ਵੀ ਬੀਜੀ ਗਈ।
ਆ ਬੀਜੀ ਗਈ।
ਹੂੰ।
ਹਾਂ, ਇੰਨਾ ਹੀ ਤੁਹਾਡਾ ਧੰਨਵਾਦ, ਤੁਹਾਡੀ ਹਯਾਤੀ ਹੋਵੇ, ਮਾਲਕ ਤੁਹਾਡੀ ਹਯਾਤੀ ਕਰੇ। ਮੈਂ ਤੇ ਇੰਨਾ ਹੀ ਬੜਾ ਕੁਝ ਨਹੀਂ, ਮੈਨੂੰ ਘਣੀ ਚਾਹੀਦਾ ਹੀ ਕੋਈ ਨਹੀਂ, ਮੈਨੂੰ ਤੇ ਇੱਕ ਰੱਬ ਮਿਲਣਾ ਚਾਹੀਦਾ, ਮੈਨੂੰ ਕੋਈ ਨਹੀਂ ਆਈ।
ਤੁਹਾਨੂੰ ਕੁਛ ਨਹੀਂ ਚਾਹੀਦਾ।
ਇੱਕ ਨਾ ਕਿਹੜਾ ਹੀ ਨਾ ਰੱਬ ਮੈਨੂੰ ਖਿਆਲ ਕਰਦਾ, ਉਹ ਆਂਦਾ ਇੱਕ ਵਾਰ ਰੋਟੀ ਮਿਲ ਜਾਵੇ, ਬਲਕਿ ਆਪੇ ਰੱਬ ਦੇਵੇਗਾ।
ਹੂੰ। ਹੂੰ।
ਤੇ ਕਿਹੜਾ ਹੀ ਹਲਕਾ ਉਹ ਆਂਦਾ ਮੈਂ ਸਾਰੋ ਛਾਈ ਇਕੱਠੀ ਕਰ ਲਾਂ, ਉਹ ਅ- ਜਾਵੇ ਰਾਤੀ ਉੱਠੀਏ ਨਾ ਤੇ ਉਹ ਇਕੱਠੀ ਕੀਤੀ ਨੂੰ ਕੀ ਕਰੇਗਾ?
ਕਿਹੜੇ ਕੰਮ ਆਉਣੇ।
ਸਹੀ ਹੈ।
ਹੈਂ, ਉਹ ਕੀ ਕਰੇਗਾ?
ਸੱਚ ਹੈ ਜੀ,
ਹੈਂ,
ਹੂੰ।
ਸੱਚ ਬੋਲਿਆ ਤੁਸੀਂ।
ਹਾਂ, ਉਹ ਕੀ ਕਰੇਗਾ?
ਹੂੰ। ਬਿਲਕੁਲ ਜੀ, ਕਿ ਇੱਕ ਪਾਸੇ ਲੋਕ ਬਹੁਤ ਲਾਲਚੀ ਆ, ਭ੍ਰਿਸ਼ਟਾਚਾਰ, ਰਿਸ਼ਵਤ, ਪਤਾ ਨਹੀਂ ਕੀ
ਉਹ ਕੀ ਕਰੇਗਾ?
ਹਾਂਜੀ,
ਕੀ ਕੁਛ ਕਰਦੇ ਆ, ਦੂਜੇ ਪਾਸੇ ਇਸ ਤਰ੍ਹਾਂ ਦੇ ਵੀ ਲੋਕ ਆ।
ਲੋ ਬੈਠੇ ਆ। ਨਹੀਂ, ਬਹੁਤ ਸਬਰ ਹੈ ਜੀ। ਸਵੇਰੇ ਵੀ ਜਦੋਂ ਅਸੀਂ ਇੱਥੇ ਆਏ ਸੀਗੇ, ਪ੍ਰਧਾਨ ਜੀ ਹੁਣੀ ਅੱਗੇ ਜਦੋਂ ਦੇਖ ਕੇ ਗਏ ਆ ਲੋਕੇਸ਼ਨ ਸਾਰੀ ਸਵੇਰੇ, ਤੇ ਉਦੋਂ ਵੀ ਮਾਤਾ ਜੀ ਨੂੰ ਅਸੀਂ ਪੁੱਛਿਆ ਸੀਗਾ, ਅਸੀਂ ਕਿ ਦੱਸੋ ਅਸੀਂ ਤੁਹਾਡਾ ਕੀ ਸਹਿਯੋਗ ਕਰ ਸਕਦੇ। ਮਾਤਾ ਕਹਿੰਦੀ ਮੈਨੂੰ ਕੁਝ ਨਹੀਂ ਚਾਹੀਦਾ, ਮੇਰੀ ਬਸ ਕਣਕ ਬੀਜ ਦਿਓ, ਜਿਹਦੇ ਆਸਰੇ ਮੈਂ ਗੁਜ਼ਾਰਾ ਚੱਲਦਾ ਆ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਹਾਂ, ਮੈਂ ਕਿਹਾ ਮੈਂ ਤਾਂ ਮੈਂ ਤਾਂ ਇੱਕ ਮੈਨੂੰ ਕੋਈ ਲੋੜ ਹੀ ਕੋਈ ਕਿਸੇ
ਉਦੋਂ ਹੀ ਫਿਰ ਆਪਾਂ ਘਰੇ ਗਏ, ਜਥੇਬੰਦੀ ਤੁਹਾਨੂੰ ਪਤਾ ਹੀ ਹੈ ਜੀ ਆਪਣੇ ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜੀ ਕੇ ਐਸ ਰਾਜਸਥਾਨ ਤੋਂ ਜਿਹੜੀ ਆਪਾਂ ਬਿਜਾਈ ਕਰਦੇ ਹਾਂ। ਤੇ ਗਏ ਉਦੋਂ ਹੀ ਸਟਾਰਟਿੰਗ ਕਰਨੀ ਸੀ ਆਪਾਂ ਸਵੇਰੇ, ਫਿਰ ਟਰੈਕਟਰ ਸਿੱਧੇ ਲਿਆ ਕੇ ਇੱਥੇ ਲਾ ਤੇ ਖਾਦ ਬੀਜ ਜੋ ਵੀ ਹੈ ਮਾਤਾ ਨੂੰ ਚਾਹੀਦਾ ਹੁੰਦਾ ਬਿਜਾਈ ਲਈ ਉਹ ਲੈ ਕੇ ਆ ਕੇ ਤੇ ਤੁਹਾਡੇ ਸਾਹਮਣੇ ਆ ਜੀ, ਵਾਹਿਗੁਰੂ ਦੀ ਮਿਹਰ ਨਾਲ ਬਿਜਾਈ ਚਾਲੂ ਕਰਤੀ ਹੈ।
ਹੁਣ ਬੀਜੀ ਗਈ ਅੱਜ ਵਾਦੇ। ਸ਼ਾਬਾਸ਼ ਆਖਾਂ, ਸ਼ਾਬਾਸ਼ ਹੈ ਤੁਹਾਡਾ।
ਬਿਲਕੁਲ ਜੀ, ਹੁਣ ਹੁਣ ਤਾਂ ਸੁਹਾਗਾ ਹੀ ਵੱਜਣ ਵਾਲਾ ਰਹੇਗਾ। ਤੇ ਬਾਈ ਹਰੀ ਵੀ ਤੁਹਾਡੀ ਮਦਦ ਲਈ ਪਹੁੰਚੇ ਆ।
ਹਾਂ, ਬੀਜੀ ਗਈ ਬੀਜੀ।
ਬਾਈ, ਅ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ ਤਾਂ?
ਹਾਂ,
ਦੇਖੋ ਜੀ, ਮੈਂ ਤਾਂ ਇਹਨਾਂ ਨੂੰ ਨਗਦ ਰਾਸ਼ੀ ਦੇਣ ਆਇਆ ਕੁਛ।
ਮੈਂ ਤਾਂ ਬਰਾਬਰ, ਮੈਂ ਤਾਂ ਲੋੜ ਹੀ ਕੋਈ ਨਹੀਂ, ਮੈਂ ਕੀ ਕਰਾਂ ਦੀ।
ਲਓ ਮਾਤਾ ਜੀ, ਲਓ ਤੁਸੀਂ। ਨਹੀਂ, ਥੋੜੀ ਭੇਟ ਹੈਗੀ ਹੈ ਸਾਡੇ ਵੱਲੋਂ, ਇਹ ਮੇਰੇ ਦੋਸਤਾਂ ਵੱਲੋਂ ਅਸੀਂ ਇਕੱਠੇ ਕੀਤੇ ਸੀ, ਇਹ ਤੁਹਾਡੇ ਕੰਮ ਆਏ ਅੱਜ।
ਨਹੀਂ, ਮੈਂ ਮੈਂ ਹਾਂ,
ਸ਼ਾਇਦ ਅਸੀਂ ਇਸ ਦਿਨ ਵਾਸਤੇ ਇਕੱਠੇ ਕੀਤੇ ਸੀ। ਸਾਨੂੰ ਵੀ ਐਂ ਲੱਗਦਾ ਕਿ ਸਾਡੀ ਅੱਜ ਮਿਹਨਤ ਸਫਲ ਹੋਈ ਹੈ ਵੀ ਅਸੀਂ ਜੋ ਪੇਮੈਂਟ ਇਕੱਠੀ ਕੀਤੀ ਸੀ ਹੜ੍ਹ ਪੀੜਤਾਂ ਵਾਸਤੇ, ਅਸਲ ਜਿਹੜੇ ਜਿਨ੍ਹਾਂ ਨੂੰ ਲੋੜਵੰਦ ਲੋਕ ਸੀ ਉਹ ਇਹ ਹੈਗੇ ਆ, ਇਹਨਾਂ ਨੂੰ ਅੱਜ ਇਹਨਾਂ ਦੀ ਸੇਵਾ ਉਹ ਸਾਰੇ ਦੋਸਤਾਂ ਦੀ ਪਹੁੰਚੀ ਹੈ।
ਮੈਂ ਮੈਨੂੰ ਨਾ, ਹਾਂ, ਮੈਂ ਮੈਂ ਕੀ ਕਰਨਾ,
ਤਾਂ ਮੈਂ ਖੁਦ ਵੀ ਬੜਾ ਸੰਤੁਸ਼ਟ ਹਾਂ ਔਰ ਮੇਰੇ ਦੋਸਤ ਵੀ ਉਮੀਦ ਕਰਦਾ ਸਭ ਸੰਤੁਸ਼ਟ ਹੋਣਗੇ ਵੀ ਹਾਂ ਵੀ ਜਿਹੜੀ ਇੱਕ ਭਰਾ ਨੇ ਉਹ ਪੇਮੈਂਟ ਸਾਡਾ ਉਪਰਾਲਾ ਸੀਗਾ ਇਕੱਠੀ ਕੀਤੀ ਸੀ ਤੇ ਉਹ ਮਾਤਾ ਜੀ ਤੱਕ ਅੱਜ ਪਹੁੰਚੀ ਹੈ, ਇੱਕ ਵਾਜਿਬ ਲੋੜਵੰਦ ਤੱਕ ਪਹੁੰਚੀ ਹੈ ਜਿਹੜਾ ਵਾਕਈ ਜ਼ਰੂਰਤਮੰਦ ਲੋਕ ਹੈਗੇ ਆ।
ਬਿਲਕੁਲ, ਅ, ਸਹੀ ਹੱਥਾਂ ਦੇ ਵਿੱਚ ਤੁਹਾਡਾ ਜਿਹੜਾ ਕਿਰਤ ਕਮਾਈ ਆ ਜਾਂ ਤੁਹਾਡੀ ਸੇਵਾ ਪਹੁੰਚੀ ਆ।
ਧੰਨਵਾਦ ਜੀ।
ਔਰ ਸਾਡੇ ਦੋਸਤ ਕੈਨੇਡਾ ਤੋਂ ਜਾਂ ਬਾਹਰਲੇ ਮੁਲਕਾਂ ਤੋਂ ਮੈਨੂੰ ਬਹੁਤ ਸਾਰੇ ਫੋਨ ਆਉਂਦੇ ਰਹੇ, ਤਾਂ ਤੁਹਾਨੂੰ ਦੱਸਿਆ ਸੀ ਕਿ ਕਿਸੇ ਟਾਈਮ ਸਹੀ ਪਰਿਵਾਰਾਂ ਤੱਕ ਸਰਚ ਦੇ ਨਾਲ, ਪੂਰੀ ਖੋਜ ਵਿਚਾਰ ਦੇ ਨਾਲ ਪਹੁੰਚਿਆ ਜਾਏਗਾ।
ਰੱਬ ਉਹਨਾਂ ਦੀ ਹਯਾਤੀ ਕਰੇ, ਰੱਬ ਉਹਨਾਂ
ਤਾਂ ਜਿਵੇਂ ਬਾਈ ਹਰੀ ਪਹੁੰਚ ਗਏ ਪੂਰੀ ਵੈਰੀਫਿਕੇਸ਼ਨ ਦੇ ਨਾਲ, ਤੇ ਜਿਹੜਾ ਉੱਥੇ, ਹਾਂਜੀ ਬਿਲਕੁਲ।
ਅੱਧਾ ਮਿੰਟ ਹੋਰ ਦਿਓ। ਮੈਂ ਧੰਨਵਾਦ ਕਰਨਾ ਚਾਹੁੰਦਾ ਮੇਰੇ ਰਿਸ਼ਪਾਲ ਬਾਈ ਦਾ, ਹਨਾ। ਇਹਨਾਂ ਦਾ ਹੀ ਵੀਡੀਓ ਮੇਰੇ ਕੋਲੇ ਉਹ ਪੋਸਟ ਪਹੁੰਚੀ ਸੀ ਜਿਹੜੀ ਕੱਲ ਭਾਈ ਸਾਹਿਬ ਉਹਨਾਂ ਨੇ ਬਣਾਈ ਸੀ ਨਾ ਮਾਤਾ ਜੀ ਦੇ ਨਾਲ, ਵੀ ਇਹਨਾਂ ਨੂੰ ਜ਼ਰੂਰਤਮੰਦ, ਇਹਨਾਂ ਦੇ ਸਦਕੇ ਅਸੀਂ ਪਹੁੰਚੇ ਆ। ਇਹ ਤਾਂ ਮੈਨੂੰ ਨਹੀਂ ਪਤਾ ਸੀਗਾ ਇਸ ਗੱਲ ਦਾ। ਅਸੀਂ ਤਾਂ ਆਏ ਸੀ, ਮਤਲਬ ਇੱਕ ਫੰਡ ਅਸੀਂ ਅਲੱਗ ਤੋਂ ਇਕੱਠਾ ਕੀਤਾ ਸੀ ਮੇਰੇ ਪਿੰਡ ਵਾਲਿਆਂ ਨੇ, ਅਹ ਮੇਰੇ ਪਿੰਡ ਵਾਲੇ ਮੇਰੇ ਚਾਚਾ ਜੀ ਨਾਲ ਹੈਗੇ ਆ ਔਰ ਹੋਰ ਵੀ ਪਿੱਛੇ ਖੜੇ ਹੈਗੇ ਆ ਭਾਈ ਸਾਹਿਬ ਹੋਣੀ, ਔਰ ਇਹਨਾਂ ਨੇ ਅਸੀਂ ਪਿੰਡ ਵਾਲਿਆਂ ਨੇ ਮਿਲ ਕੇ ਜਿਹੜਾ ਫੰਡ ਇਕੱਠਾ ਕੀਤਾ ਸੀ ਉਹ ਅੱਜ ਭਾਈ ਸਾਹਿਬ ਹੁਣੀ, ਕੀ ਨਾਮ ਹੈ ਆਪਣੇ, ਜ- ਰਿਸ਼ਪਾਲ ਭਾਈ ਸਾਹਿਬ ਹੋਣਾ ਜੀ, ਉਹਨਾਂ ਨੂੰ ਉਹਨਾਂ ਨੂੰ ਫੰਡ ਦਿੱਤਾ ਸੀਗਾ ਹਨਾ ਆਪਾਂ।
ਮੈਨੂੰ ਵੀਰ ਜੀ ਕੋਈ ਨਹੀਂ, ਮੈਂ ਤਾਂ ਇੱਕ ਮਾਲਕ ਚਾਹੀਦਾ ਹੈ ਕਿਹੜਾ ਸਿਰ ਤੇ ਖੜਾ।
ਤੇ ਜੋ ਸਾਡਾ ਇੱਕ ਅਲੱਗ ਫੰਡ
ਬਰਾਬੀ ਆ ਬੇਬੇ, ਜਿਹੜਾ ਇੰਨੀ ਦੂਰੋਂ ਪਹੁੰਚ ਗਿਆ ਦੋ ਸੌ ਕਿਲੋਮੀਟਰ।
ਅਲੱਗ ਫੰਡ ਅਸੀਂ ਇਕੱਠਾ ਕੀਤਾ ਸੀ, ਉਹ ਮਾਤਾ ਨੂੰ ਅੱਜ ਭੇਂਟ ਕੀਤਾ ਹੈਗਾ ਜੀ।
ਹਾਂ, ਉਹ ਰੱਬ ਆਪੇ ਆਕੜਾ ਸਿਰ ਤੇ ਖੜਾ
ਧੰਨਵਾਦ ਜੀ।
ਹਾਂਜੀ,
ਉਹਦਾ ਹੀ ਬਸ। ਉਹ ਲੋਕੀ ਇੱਥੇ ਨਾ ਬੁੱਢੀਆਂ ਆਂਦੇ ਨੇ, ਹਾਏ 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 ਹਾਏ, ਮੈਂ ਨਹੀਂ ਤਾਂ ਹੈ ਕੀ ਪਰਵਾਹ ਹੀ ਕੋਈ ਨਹੀਂ। ਹਾਂ
ਬਾਹਲੀ ਚੜ੍ਹਦੀ ਕਲਾ ਵਾਲੇ ਆ ਬੇਬੇ ਤੁਸੀਂ।
ਬਿਲਕੁਲ, ਮਾਤਾ ਜੀ ਦੀ ਬਹੁਤ ਚੜ੍ਹਦੀ ਕਲਾ ਆ ਵਾਕਈ।
ਹਾਂ ਬਿਲਕੁਲ।
ਮਾਤਾ ਜੀ ਦੇ ਹੌਸਲੇ, ਜਿਵੇਂ ਮਾਤਾ ਜੀ ਮਤਲਬ ਇੰਨੀਆਂ ਔਕੜਾਂ ਦੇ ਬਾਵਜੂਦ ਵੀ ਇਹਨਾਂ ਦਾ ਐਡਾ ਵੱਡਾ ਹੌਸਲਾ ਆ। ਔਰ ਮੈਨੂੰ ਆਪ ਨੂੰ ਅੱਜ ਇੱਕ ਸਬਕ ਸਿੱਖਣ ਨੂੰ ਮਿਲਿਆ ਕਿ ਛੋਟੀ ਛੋਟੀ ਚੀਜ਼ਾਂ ਤੋਂ ਨਹੀਂ ਘਬਰਾਉਣਾ ਚਾਹੀਦਾ।
ਹਾਂ, ਨਾ ਨਾ
ਅਸੀਂ ਛੋਟੀ ਛੋਟੀ ਚੀਜ਼ਾਂ ਤੋਂ ਘਬਰਾਉਣ ਲੱਗ ਜਾਂਦੇ ਆ, ਪਰ ਮਾਤਾ ਮਾਤਾ ਜੀ ਦਾ ਪੂਰਾ ਪਰਿਵਾਰ ਉਹਨਾਂ ਨੂੰ ਛੱਡ ਕੇ ਚਲੇ ਗਿਆ ਔਰ ਮਾਤਾ ਜੀ ਇਕੱਲੇ ਹੈਗੇ ਇਸ ਘਰ ਦੇ ਵਿੱਚ।
ਨਾ ਘਬਰਾਇਆ ਕਰੋ। ਹਾਂ ਤਾਂ
ਇੱਕ ਉਹਨਾਂ ਦੀ ਬੇਟੀ ਹੈ, ਇੱਕ ਉਹਨਾਂ ਦੀ ਦੋਹਤੀ ਹੈ, ਔਰ ਬੇਟੀ ਵੀ ਆਪਦੇ ਇਹਨਾਂ ਦੀ ਘਰੇ ਬੈਠੀ ਹੈ, ਇਹਨਾਂ ਦਾ ਜਵਾਈ ਨਾਲ ਨਹੀਂ ਰੱਖ ਰਿਹਾ। ਤਾਂ ਮੈਂ ਸੋਚਣ ਵਾਲੀ ਗੱਲ ਹੈ ਕਿ ਮਾਤਾ ਦਾ ਹੌਸਲਾ ਕਿੱਡਾ ਵੱਡਾ ਹੋਊਗਾ, ਹਨਾ।
ਫਿਰ
ਤਾਂ ਆਪਣੇ ਸਭ ਲੋਕਾਂ ਨੂੰ ਇੱਕ ਬੜਾ ਸੌਖਾ ਜਿਹਾ ਹਨਾ, ਮਾਤਾ ਜੀ ਨੇ ਅੱਜ ਇੱਕ ਰਿਜ਼ਲਟ ਦਿੱਤਾ ਹੈ ਕਿ ਔਖੇ ਟਾਈਮ ਘਬਰਾਉਣਾ ਨਹੀਂ ਚਾਹੀਦਾ ਔਰ ਆਪਾਂ ਛੋਟੇ ਜਿਹੇ ਟਾਈਮ ਤੋਂ ਘਬਰਾ ਲੈਂਦੇ ਹਾਂ ਔਖੇ ਟਾਈਮ ਤੋਂ।
ਨਾ, ਘਬਰਾਉਣ ਦੀ ਲੋੜ ਕੋਈ ਨਹੀਂ ਹੁੰਦੀ ਨੇ।
ਹਾਂਜੀ, ਬਿਲਕੁਲ ਬਿਲਕੁਲ। ਤੁਹਾਡੇ ਤੋਂ ਮੈਨੂੰ ਵੀ ਅੱਜ ਅਕਲ ਮਿਲੀ ਹੈ ਮਾਤਾ ਜੀ।
ਮਾਲਕ ਮੈਂ ਧਿਆਨ ਕਰੋ। ਹਾਂ, ਮਾਲਕ ਤੇ ਰੱਖੋ ਧਿਆਨ ਕਿ ਆਪਾਂ ਨੂੰ ਪੈਦਾ ਹੀ ਕੀਤਾ ਹੈ।
ਜੀ ਬਿਲਕੁਲ ਬਿਲਕੁਲ ਬਿਲਕੁਲ
ਉਹ ਆਪਾਂ ਨੂੰ ਕੋਈ ਨਹੀਂ ਡੋਬਦਾ, ਉਹਨੇ ਤਾਂ ਆਪਾਂ ਨੂੰ ਤਾਰਨਾ ਹੀ ਤਾਰਨਾ।
ਬਿਲਕੁਲ ਜੀ ਬਿਲਕੁਲ।
ਉਸ ਉਹ ਦੁੱਖ।
ਤੁਹਾਡੀ ਅੱਜ ਜੋ ਸੰ- ਤੁਸੀਂ ਸਾਨੂੰ ਸਿੱਖ ਦਿੱਤੀ ਹੈ, ਸਾਨੂੰ ਤੁਸੀਂ ਗਿਆਨ ਦਿੱਤਾ ਹੈ ਨਾ ਤੁਹਾਡਾ, ਅਸੀਂ ਉਹਨੂੰ ਮੈਂ ਉਹਨੂੰ ਅੱਜ ਪਰਸਨਲੀ ਗੰਢ ਮਾਰਦਾ ਜੀ ਉਸ ਗੱਲ ਨੂੰ ਵੀ ਮੈਂ ਤੁਹਾਡੇ ਵਾਂਗੂ ਹੀ ਰਹੂੰਗਾ ਜੀ ਅੱਗੇ ਤੋਂ।
ਹਾਂਜੀ, ਹਾਂ ਹਾਂ,
ਜਿਵੇਂ ਤੁਹਾਡਾ ਹੌਸਲਾ ਰਹਿੰਦਾ ਹੈ ਔਖੇ ਟਾਈਮ ਤੇ, ਉਵੇਂ ਹੀ ਅਸੀਂ ਰੱਖਾਂਗੇ ਜੀ।
ਹੌਸਲਾ ਰੱਖੋ।
ਬੇਬੇ, ਫਿਰ ਹੋਰ ਵੀ ਕੁਝ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਕਿ ਲੋਕਾਂ ਨੂੰ?
ਨਹੀਂ, ਮੈਂ ਨਹੀਂ ਲੈਂਦੀ, ਮੈਂ ਨਹੀਂ ਲੈਂਦੀ।
ਨਹੀਂ ਨਹੀਂ, ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕਿ ਅਹ, ਜਿਹੜਾ ਟੈਨਸ਼ਨ ਲੋਕ ਐਵੇਂ ਚੱਕੀ ਫਿਰਦੇ ਆ ਔਰ
ਗੱਲ ਸੁਣੋ ਪਹਿਲੇ, ਗੱਲ ਸੁਣੋ ਪਹਿਲਾਂ, ਪੂਰੀ ਗੱਲ ਸੁਣੋ।
ਹਾਂ
ਕਈ ਪੈਸੇ ਲਾਲਚ ਦੇ ਮਾਰੇ ਕਈ ਅਫਸਰ ਵੀ ਨਾ ਆਉਂਦੇ, ਪਤਾ ਲੋਕਾਂ ਦਾ ਪੈਸਾ ਲੁੱਟਦੇ ਆ ਉਹ, ਔਰ ਫਿਰ ਬਾਅਦ ਚ ਜੇ ਹੂੰ
ਹਾਂ, ਤੇ ਨਾ ਉਹ ਨਾਲ ਲੈ ਜਾ ਸਾਨੂੰ, ਉਹ ਰਾ- ਇੱਥੇ ਜਬਦੀ ਰਹੀ ਹਰ ਸ਼ੈ, ਕਿਸੇ ਨੇ ਲਿਜਾਣੀ। ਆਪਾਂ ਮਾਲਕ ਆਪਾਂ ਨੂੰ ਰਾਜੀ ਖੁਸ਼ੀ ਤੁਰਦਾ ਫਿਰਦਾ ਲੈ ਜਾਵੇ, ਹੈਂ, ਮੰਜੀ ਤੇ ਨਾ ਰਗੜਾਵੇ। ਕੀ ਗੱਲ ਬਈ ਤੁਰਦਾ ਫਿਰਦਾ ਲੈ ਜਾਵੇ।
ਸੱਚ ਹੈ ਜੀ।
ਹੁਣ ਸਾਡੇ ਘਰ ਦਾ ਮੁਕਾਏ ਨਾ, ਸਾਰੇ ਦਿਨ ਉਸ ਸੁੰਗੜਾਂ ਦੋ ਆਦਾ ਕਨਾਲੀ ਪੱਟੀਆਂ ਨੀ, ਇੱਥੇ ਕਿੱਲਾ ਪਰਾਲੀ ਦਾ ਸਾੜਾ ਸੀ। ਰਾਤੀ ਉਹ ਸ਼ਾਮ ਨੂੰ ਮੈਨੂੰ ਆਂਹਦਾ ਮੈਂ ਕੀ ਕਰਾਂ, ਮੈਂ ਕਿਹਾ ਉੱਠਾ ਹੀ ਨਹੀਂ ਕਰਦਾ ਨਹੀਂ, ਆਖਿਆ ਮੈਂ ਤਾਂ ਬੀਜ ਬਣਾਈਨਾ, ਉਸ ਗੱਟਾ ਬੀਜ ਬਣਾ ਤੇ ਵੈ ਉੱਠਾ ਹੀ ਨਹੀਂ ਹੈਂ।
ਹੂੰ ਹੂੰ ਚਲਦੇ ਫਿਰਦੇ ਗਏ ਉਹ ਵੀ,
ਹੋ ਵੈ ਅਸੀਂ ਆਖਾ ਉਤਾ ਚਾਹ ਪੀਸ, ਬਸ ਉਹ ਰੱਬ ਕਰੀ ਆਪਣਾ।
ਤੁਰਦੇ ਫਿਰਦੇ ਗਏ, ਮੰਜੇ ਤੇ ਨਹੀਂ ਪਈ, ਬਿਮਾਰੀ ਨਹੀਂ ਲੱਗੀ।
ਹੋ ਨਾ ਨਾ ਮਾਰੀ ਮੈਂ ਨੇ ਮਾਲਕਾ ਸਾਨ ਅਸੀਂ ਸਾਨੂੰ ਕਿਸੇ ਸ਼ੈ ਦੀ ਕੋਈ ਨਹੀਂ, ਸਾਨੂੰ ਤਾਂ ਤੁਰਦਾ ਫਿਰਦਾ ਲੈ ਜਾਣ ਕੇ ਦੀ ਕਾਲ ਨਾ ਸਮਾਂ ਹੈ।
ਹੂੰ ਹੂੰ ਹੂੰ
ਕਾਣ ਬੜੀ ਹੁੰਦੀ ਏ, ਬੁਰੀ ਬੁਰੀ।
ਹੂੰ, ਬਿਲਕੁਲ ਜੀ।
ਮੈਂ ਕਾਲ ਨਾ ਰੱਬ ਕਰਵਾਵੇ।
ਹੂੰ।
ਮੈਂ ਉਹਨਾਂ ਨੇ ਪੁੱਤਰ ਤੂੰ ਮੇਰੇ ਲੈ ਲੈ, ਮੇਰੇ ਕੋ ਨਹੀਂ ਤੇਰੇ ਹੀ ਆਏ, ਤੇ ਮੈਨੂੰ ਆਸਰਾ ਕੋਈ ਨਹੀਂ, ਤੇਰਾ ਹੀ ਇੱਕ ਹੀ ਮਾਲਕ ਦਾ। ਮੈਨੂੰ ਹੋਰ ਹੁਣ ਕਿਸੇ ਸ਼ੈ ਦੀ ਕੋਈ ਨਹੀਂ ਨੇ।
ਹੂੰ। ਕੋਈ ਤੁਹਾਨੂੰ ਤੁਹਾਡੀ ਦੁਨੀਆ ਤੋਂ ਕੋਈ ਇੱਛਾ ਨਹੀਂ ਹੈਗੀ,
ਨਾ ਕੋਈ ਨੀ, ਮੈਂ ਤਾਂ ਹੁੰਦੀ ਆਈ ਰੱਬ ਦੀ।
ਰੱਬ ਦੀ ਆ। ਬਹੁਤ ਧੰਨਵਾਦ ਜੀ। ਤਾਂ ਅ, ਰੱਬੀ ਰੂਹਾਂ ਨੇ, ਬਹੁਤ ਪਿਆਰੇ ਲੋਕ ਨੇ ਔਰ ਅ, ਜਿਹੜਾ ਇੱਕ ਪਾਸੇ ਹ- ਦੁਨੀਆ ਦੇ ਹਰ ਤਰ੍ਹਾਂ ਦੇ ਅ, ਜਿਹੜੇ ਦੁਨੀਆ ਦੇ ਫੁੱਲਾਂ ਦਾ ਗੁਲਦਸਤਾ, ਹਰ ਤਰ੍ਹਾਂ ਦੇ ਫੁੱਲ ਨੇ, ਤਾਂ ਬੇਬੇ ਜੀ ਹੋਰਾਂ ਨੇ ਜੋ ਕੁਝ ਕਿਹਾ ਉਸ ਦੇ ਬਾਰੇ ਕੁਝ ਕਹਿਣ ਨੂੰ ਮੇਰੇ ਕੋਲ ਤਾਂ ਸ਼ਬਦ ਹੈ ਨਹੀਂ। ਬਹੁਤ ਧੰਨਵਾਦ।